ਤੇ ਆਹ ਝੋਟੀ ਲੈ ਕੇ ਆਏ ਆਪਾਂ, ਤੇ ਕਿੰਨਾ ਮੁੱਲ ਮੰਗਦੇ ਆਪਾਂ ਇਹਦਾ?
ਹਾਂ ਬਈ। ਲੱਖ ਰੁਪਈਆ।
ਲੱਖ ਰੁਪਈਆ।
ਹਾਂ।
ਤੇ ਇਹ ਕਿੰਨਵੇਂ ਸੂਏ ਆ?
ਤੇ ਤੀਜੇ ਸੂਏ।
ਤੀਜੇ ਸੂਏ। ਤੇ ਹੁਣ ਸੂਈ ਵੀ ਆ ਹਨਾ। ਪਿੱਛੇ ਕੀ ਹੈ ਇਹਦੇ ਜੀ?
ਕੱਟੀ।
ਆਪ ਸਾਂਭਦਾ ਹੁੰਦਾ, ਪੱਠੇ ਪਾਉਣਾ ਹੁੰਦਾ, ਕਹਦੇ ਪਾਉਣਾ ਹੁੰਦਾ? ਕੋਈ ਨਹੀਂ।
ਆਉਣਾ ਹੁੰਦਾ।
ਲਓ ਵੀ ਮੰਡੀ ਦੇ ਵਿੱਚ, ਡੱਬਵਾਲੀ ਦੇ ਵਿੱਚ ਤੁਹਾਨੂੰ ਛੋਟੇ ਛੋਟੇ ਕਿਸਾਨ ਵੀ ਦੇਖਣ ਨੂੰ ਮਿਲ ਜਾਣਗੇ ਜਿਹੜੇ ਇੰਟਰਸਟ ਰੱਖਦੇ ਆ ਪਸ਼ੂਆਂ ਦੇ ਵਿੱਚ। ਆਈ ਆਪਾਂ ਇੱਕ ਤੁਹਾਨੂੰ ਛੋਟੇ ਜਿਹੇ ਆਪਣੇ ਕਿਸਾਨ ਨਾਲ ਮਿਲਾਉਣੇ ਆ ਜਿਹੜਾ ਅੱਜ ਮੰਡੀ ਵੇਖਣ ਆਇਆ। ਸਤਿ ਸ੍ਰੀ ਅਕਾਲ, ਕੀ ਨਾਮ ਹੈ ਜੀ ਆਪਣਾ?
ਸਤਿ ਸ੍ਰੀ ਅਕਾਲ। ਪ੍ਰਦੀਪ ਸਿੰਘ।
ਪ੍ਰਦੀਪ ਸਿੰਘ। ਕਿੱਥੋਂ ਆਏ ਆ ਜੀ?
ਓਡਾ।
ਓਡਾ। ਕਿ ਕਿੱਥੇ ਜੇ ਰਹਿ ਗਿਆ ਇਹ ਪਿੰਡ?
ਸਾਸੇ ਕੋਲੇ।
ਸਰਸੇ ਕੋਲੇ। ਕਿਹਦੇ ਨਾਲ ਆਏ ਸੀ?
ਡੈਡੀ ਨਾਲ।
ਤੇ ਕਿਵੇਂ ਕਿਵੇਂ ਕੀ ਜੀ ਕੀਤਾ ਵੀ ਮੰਡੀ ਵੇਖ ਕੇ ਆਉਣੀ ਹੈ? ਕਾਹਤੋਂ ਆਏ ਸੀ ਮੰਡੀ 'ਚ?
ਅਮ, ਮੱਝਾਂ ਦੇਖਣ ਆਏ ਸੀ।
ਦੇਖ ਲਈਆਂ ਫਿਰ, ਪਸੰਦ ਆਈਆਂ ਕਿ ਨਹੀਂ ਆਈਆਂ?
ਹਾਂ। ਆਈਆਂ।
ਵੇਚਣ ਵੀ ਆਏ ਸੀ।
ਤੇ ਵੇਚਣ ਵੀ ਆਏ ਸੀ। ਕਿੰਨੀਆਂ ਮੱਝਾਂ ਲੈ ਕੇ ਆਏ ਸੀ ਫਿਰ ਆਪਾਂ?
ਇੱਕ ਲੈ ਕੇ ਆਏ ਸੀ।
ਇੱਕ ਮੱਝ ਲੈ ਕੇ ਆਏ ਸੀ, ਠੀਕ ਹੈ। ਵੇਚਤੀ?
ਵੇਚਣ ਨਹੀਂ ਆਏ।
ਕਿੰਨਾ ਕਿੰਨਾ ਆਪਾਂ ਮੁੱਲ ਮੰਗਦੇ ਆ?
ਹਾਂ, ਲੱਖ ਰੁਪਈਆ।
ਲੱਖ ਰੁਪਈਆ, ਠੀਕ ਹੈ। ਤੇ ਪਹਿਲਾਂ ਵੀ ਆਏ, ਪਹਿਲਾਂ ਹੀ ਆਏ ਸੀ ਕਿ ਹੁਣ ਪਹਿਲੀ ਵਾਰ ਆਏ?
ਪਹਿਲੀ ਵਾਰ ਆਏ ਆ।
ਕਿਵੇਂ ਲੱਗੀ ਫਿਰ ਮੰਡੀ?
ਬਹੁਤ ਵਧੀਆ।
ਤੇ ਹੁਣ ਅੱਗੇ ਵੀ ਆਇਆ ਕਰੇਗਾ?
ਹਾਂ।
ਕਹਦੇ ਵੀ ਅੱਗੇ ਆਇਆ ਕਰੂੰਗਾ।
ਆ ਅੱਗੇ ਆਇਆ ਕਰੂੰਗਾ।
ਠੀਕ ਹੈ। ਲਓ ਜੀ, ਇਹ ਬੰਦਾ ਸੀਗਾ ਜਿਹੜਾ ਆਪਣਾ, ਇਹਨੂੰ ਵੀ ਸ਼ੌਂਕ ਹੈ, ਕਹਿੰਦਾ ਪਸ਼ੂਆਂ ਦਾ ਸ਼ੌਂਕ ਹੈਗਾ। ਆਪ ਸਾਂਭਦਾ ਹੁੰਦਾ, ਪੱਠੇ ਪਾਉਣਾ ਹੁੰਦਾ, ਕਹਦੇ ਪਾਉਣਾ ਹੁੰਦਾ? ਕੋਈ ਨਹੀਂ।
ਆਉਣਾ ਹੁੰਦਾ।
ਲੈ ਵੀ ਪੱਠੇ ਵੀ ਬਾਈ ਕਹਿੰਦਾ ਮੈਂ ਪਾਉਣਾ ਹੁੰਦਾ। ਤੇ ਪਾਣੀ ਪਿਆਉਣਾ ਹੁੰਦਾ?
ਹਾਂ ਹਾਂ, ਪਾਣੀ ਪਿਆਉਂਦਾ।
ਹੋਰ ਕੀ ਕੀ ਕਰਦਾ ਹੁੰਦਾ ਫਿਰ ਪਸ਼ੂਆਂ ਨਾਲ?
ਕੱਟੇ ਨੂੰ ਅਹ, ਤੂੜੀ ਪਾਉਣਾ ਹੁੰਦਾ।
ਪੜ੍ਹਨ ਜਾਂਦਾ।
ਕੱਟੇ ਨੂੰ ਤੂੜੀ ਪਾਉਣਾ ਹੁੰਦਾ। ਤੇ ਪੱਠੇ ਪੱਠੇ ਲੈ ਕੇ ਆਉਣਾ ਹੁੰਦਾ?
ਜਾਂਦਾ ਹੁੰਦਾ ਡੈਡੀ ਨਾਲ।
ਡੈਡੀ ਨਾਲ ਜਾਂਦਾ ਹੁੰਦਾ।
ਅੱਛਾ, ਵੜਦਾ ਹੁੰਦਾ ਉੱਥੇ ਜਾ ਕੇ? ਕੋਈ ਨਹੀਂ, ਚੱਲ। ਲਓ ਜੀ, ਇਹ ਆਪਣਾ ਛੋਟਾ ਜਿਹਾ ਕਿਸਾਨ ਵੀਰ ਸੀਗਾ ਜਿਹੜਾ ਕਹਿੰਦਾ ਵੀ ਮੈਂ ਡੇਅਰੀ ਫਾਰਮਰ ਕਹਿ ਲਈਏ ਹਨਾ ਆਪਾਂ, ਇਹ ਵੀ ਮੰਡੀ ਵਿੱਚ ਆਇਆ ਸੀਗਾ। ਕਹਿੰਦੇ ਸੀ ਅਸੀਂ ਮੱਝ ਲੈ ਕੇ ਆਏ ਆ। ਤੇ ਵਾਹਿਗੁਰੂ ਤਰੱਕੀਆਂ ਬਖਸ਼ੇ। ਤੇ ਆਪਾਂ ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ, ਚੱਲਦੇ ਹਾਂ ਤੁਹਾਨੂੰ ਦਿਖਾਉਣੇ ਆ ਮੰਡੀ ਹੋਰ ਗਾਹਾਂ ਜਾ ਕੇ ਵੀ ਕੀ ਮਾਹੌਲ ਹੈ। ਤੇ ਵੀਡੀਓ ਵਧੀਆ ਲੱਗੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਆਹ ਝੋਟੀ ਲੈ ਕੇ ਆਏ ਆਪਾਂ, ਤੇ ਕਿੰਨਾ ਮੁੱਲ ਮੰਗਦੇ ਆਪਾਂ ਇਹਦਾ?
ਹਾਂ ਬਈ। ਲੱਖ ਰੁਪਈਆ।
ਲੱਖ ਰੁਪਈਆ।
ਹਾਂ।
ਤੇ ਇਹ ਕਿੰਨਵੇਂ ਸੂਏ ਆ?
ਤੇ ਤੀਜੇ ਸੂਏ।
ਤੀਜੇ ਸੂਏ। ਤੇ ਹੁਣ ਸੂਈ ਵੀ ਆ ਹਨਾ। ਪਿੱਛੇ ਕੀ ਹੈ ਇਹਦੇ ਜੀ?
ਕੱਟੀ।
ਪਿੱਛੇ ਇਹਦੇ ਕੱਟੀ ਆ, ਠੀਕ ਹੈ। ਤੇ ਕਿੰਨੇ ਲੀਟਰ ਇਹ ਦੁੱਧ ਦਿੰਦੀ ਆ?
ਬਾਰਾਂ ਤੇਰਾਂ ਲੀਟਰ।
ਬਾਰਾਂ ਤੇਰਾਂ ਲੀਟਰ ਦੁੱਧ ਦਿੰਦੀ ਹੈ, ਠੀਕ ਹੈ। ਤੇ ਪਿੱਛੇ ਇਹਦੇ ਕੱਟੀ ਆ, ਬਾਰਾਂ ਤੇਰਾਂ ਲੀਟਰ ਦੁੱਧ ਆ, ਲੱਖ ਰੁਪਈਆ ਬਾਈ ਹੋਰੀ ਮੰਗਦੇ ਆ। ਤੇ ਆਪਣਾ ਮੋਬਾਈਲ ਨੰਬਰ ਵੀ ਦੱਸ ਦੇ ਫਿਰ, ਜੇ ਕਿਸੇ ਨੇ ਲੈਣੀ ਹੋਈ ਤਾਂ ਉਹ ਫਿਰ ਫੋਨ ਤਾਂ ਕਰੂਗਾ।
ਅੱਠ ਸੱਤ ਜ਼ੀਰੋ ਅੱਠ ਪੰਜ ਦੋ ਅੱਠ ਸੱਤ ਛੇ ਤਿੰਨ।
ਠੀਕ ਹੈ, ਦੱਸਿਓ ਬਾਈ ਜੀ ਇੱਕ ਵਾਰੀ।
ਸਤਾਸੀ ਜ਼ੀਰੋ ਪਚਾਸੀ ਅਠਾਈ ਸੱਤ ਸੌ ਤਰੇਹਠ।
ਠੀਕ ਹੈ ਜੀ। ਸਤਾਸੀ ਜ਼ੀਰੋ ਪਚਾਸੀ ਅਠਾਈ ਸੱਤ ਸੌ ਤਰੇਹਠ, ਠੀਕ ਹੈ ਜੀ।
ਹਾਂ, ਅਠਾਈ ਸੱਤ ਸੌ ਤਰੇਹਠ।
ਲਓ ਜੀ, ਆਹ ਬਾਈ ਹੋਰਾਂ ਦੀ ਮੈਂ, ਜਿਹੜੇ ਵੀਰ ਨੇ ਲੈਣੀ ਹੈ ਆ ਕੇ ਫੋਨ ਕਰਕੇ ਤਸੱਲੀ ਕਰਕੇ ਵੇਖ ਕੇ ਫਿਰ ਲੈ ਜਾਓ। ਲੱਖ ਰੁਪਈਆ ਮੰਗਦੇ ਆ। ਪਿੱਛੇ ਕੱਟੀ ਹੈ ਜੀ ਇਹਦੇ?
ਹਾਂਜੀ।
ਤੀਜੇ ਸੂਏ ਇਹ ਮੈਂ, ਠੀਕ ਹੈ ਜੀ।
ਤੇ ਚਲੋ ਆਪਾਂ ਚੱਲਦੇ ਹਾਂ ਫਿਰ ਹੁਣ ਹੋਰ ਬਾਈਆਂ ਕੋਲੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਵਧੀਆ ਲੱਗੇ ਤਾਂ।